ਪਿਛਲੇ 2 ਸਾਲ ਤੋਂ ਸਾਡਾ ਲਗਭਗ ਇੱਥੇ ਧਰਨਾ ਚੱਲ ਰਿਹਾ ਫੇਜ਼ 7 ਦੀਆਂ ਲਾਈਟਾਂ ਕੋਲੇ, ਫੇਕ ਸਰਟੀਫਿਕੇਟਾਂ ਨੂੰ ਲੈ ਕੇ। ਪਰ ਇੱਥੇ ਪੀੜਤ ਲੋਕ, ਜਿਹੜੇ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਲੋਕ ਨੇ, ਬੱਚੀਆਂ, ਬੇਟੇ, ਬੇਟੀਆਂ ਜਾਂ ਕਿਸੇ ਜੈਂਟਸ ਨਾਲ ਵੀ ਕੋਈ ਧੱਕਾਸ਼ਾਹੀ ਹੁੰਦੀ ਹੈ, ਉਹ ਵੀ ਇੱਥੇ ਆ ਕੇ ਜਿਹੜਾ ਆਪਣਾ ਦੁੱਖ ਦੱਸ ਸਕਦੇ ਨੇ। ਤੇ ਜਿਸ ਅੱਜ ਸਬਜੈਕਟ ਹੈ ਜਿਹੜਾ ਅਮਨਪ੍ਰੀਤ ਕੌਰ ਜੀ, ਜਿਹੜੀ ਸਾਡੇ ਕੋਲ ਬੈਠੀ ਹੈ, ਇਹ ਆਪਣੇ ਗੱਲ ਕਰ ਰਹੀ ਹੈ ਵੀ ਮੇਰੇ ਨਾਲ ਕਿਵੇਂ ਧੱਕਾਸ਼ਾਹੀ ਹੋ ਰਹੀ ਹੈ। ਮੇਰੀ ਪਹਿਲਾਂ ਸ਼ਾਦੀ ਹੋ ਜਾਂਦੀ ਹੈ, ਦੁਬਾਰਾ ਫੇਰ ਵਿਆਹ ਹੋ ਗਿਆ, ਉਹ ਤੋਂ ਵਿਆਹ ਤੋਂ ਬਾਅਦ ਜਿਹੜਾ 4 ਸਾਲ ਦਾ ਬੱਚਾ ਮੇਰਾ ਸਹੁਰਾ ਪਰਿਵਾਰ ਕਿਵੇਂ ਜ਼ਬਰਦਸਤੀ ਮੇਰੇ ਤੋਂ ਖੋਹ ਕੇ ਲੈ ਗਏ। ਇਹ ਇੱਕ ਮਾਂ ਕੁਰਲਾਂਦੀ ਫਿਰ ਰਹੀ ਹੈ, ਬਿਲਕਦੀ ਫਿਰ ਰਹੀ ਹੈ ਪਿਛਲੇ 9-10 ਦਿਨ ਤੋਂ ਵੀ ਮੇਰਾ 4 ਸਾਲ ਦਾ ਬੱਚਾ ਜੀ ਮੈਨੂੰ ਮਿਲਿਆ ਜਾਵੇ। ਪਰ ਪੁਲਿਸ ਸਦਰ ਥਾਣਾ ਖਰੜ ਦੀ, ਡੀਐਸਪੀ ਖਰੜ, ਐਸਐਸਪੀ ਮੋਹਾਲੀ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਿਹਾ ਹੈ ਕਿ ਲੋਕਾਂ ਨੂੰ ਤੜਫਦੇ ਰਹਿਣ ਦਿਓ, ਆਪਾਂ ਆਪਣੀ ਕੁਰਸੀ ਦਾ ਨਿੱਘ ਮਾਣੀਏ ਤੇ ਆਪਣੇ ਏਸੀ ਕਮਰਿਆਂ 'ਚ ਬੈਠੇ ਨਜ਼ਾਰੇ ਲੈ ਰਹੇ ਨੇ। ਤੇ ਇਹ ਕੱਲ੍ਹ ਜਾ ਕੇ ਡੀਐਸਪੀ ਖਰੜ ਦੇ ਸਾਰਾ ਦਿਨ ਬੈਠੀ ਰਹੀ, ਐਸਐਚਓ ਸਦਰ ਥਾਣੇ 'ਚ ਗਈ ਤੇ ਹੋਰ ਵੀ ਸਾਨੂੰ ਸਾਰੀਆਂ ਨੇ ਦੱਸਿਆ ਵੀ ਮੈਂ ਹਾਈ ਕੋਰਟ ਤੱਕ ਜਿਹੜਾ ਕੇਸ ਪਾ ਦਿੰਦੇ ਇਹਦੇ ਖਿਲਾਫ, ਇਹਦੇ ਸਹੁਰਾ ਪਰਿਵਾਰ ਕਿਡਨੈਪਿੰਗ ਦਾ, ਉੱਥੇ ਇਹਦੇ ਹੱਕ 'ਚ ਫੈਸਲਾ ਹੋ ਜਾਂਦਾ ਹੈ। ਜਦੋਂ ਇਹਨੂੰ ਮਾਰ ਕੁੱਟ ਕਰਨ ਲੱਗੇ, ਉੱਥੋਂ ਨਿਕਲਣ ਨਹੀਂ ਦਿੰਦੇ, ਫਿਰ ਉਹਨਾਂ ਦੇ ਖਿਲਾਫ ਇੱਕ ਡੀਡੀਆਰ 3 ਸੈਕਟਰ ਚੰਡੀਗੜ੍ਹ 'ਚ ਕੱਟ ਜਾਂਦੀ ਹੈ ਉਹਨਾਂ ਦੇ ਖਿਲਾਫ। ਜਿਹੜਾ ਵੀ ਬੰਦਾ ਕਹਿੰਦੀ ਮੇਰੀ ਹੈਲਪ ਤੇ ਸਪੋਰਟ ਕਰਦਾ, ਉਹਦੇ ਘਰੇ ਮਾਰ ਕੁੱਟਣ ਭੇਜਣ ਚਲੇ ਜਾਂਦੇ। ਇਸ ਪੁਲਿਸ ਦੀ ਨਲਾਇਕੀ ਕਰਕੇ। ਇਹ ਪੁਲਿਸ ਬਹੁਤ ਵੱਡੇ ਵੱਡੇ ਗੈਂਗਸਟਰਾਂ ਦੇ ਦਾਅਵੇ ਤੇ ਵਾਅਦੇ ਕਰਦੀ ਹੈ, ਚੋਰਾਂ ਦੇ ਡਾਕੂਆਂ ਦੇ ਵਾਅਦੇ ਕਰਦੀ ਹੈ ਵੀ ਅਸੀਂ ਫੜ ਲੈਂਦੇ, ਪਰ ਇੱਥੇ ਛੋਟੇ ਛੋਟੇ ਛੋਟੀ ਛੋਟੀ ਕ੍ਰਾਈਮ ਹੋ ਰਹੀ ਹੈ। ਇਹ ਵੀ ਇੱਕ ਬੱਚਾ ਖੋਹਣਾ ਜ਼ਬਰਦਸਤੀ, ਚਾਹੇ ਉਹਦਾ ਪਰਿਵਾਰ ਹੈ, ਬਿਨਾਂ ਰਜ਼ਾਮੰਦੀ ਤੋਂ, ਬਿਨਾਂ ਸਹਿਮਤੀ ਤੋਂ ਅਸੀਂ ਬੱਚਾ ਨਹੀਂ ਮਾਂ ਤੋਂ ਖੋਹ ਸਕਦੇ। ਜੇਕਰ ਬੱਚਾ ਵੀ ਲੈਂਦੇ ਤਾਂ ਕੋਰਟ ਦੀ ਹਦਾਇਤਾਂ ਨਾਲ, ਕੋਰਟ ਦੇ ਹੁਕਮਾਂ ਨਾਲ ਲੈ ਸਕਦੇ, ਉਹ ਵੀ ਜੇ ਕੋਰਟ ਚਾਹੇ। ਪਰ ਇਹ 4 ਸਾਲ ਦਾ ਬੱਚਾ ਖੋਹਿਆ, ਜਿਸ ਕਰਕੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ। ਪੁਲਿਸ ਉਲਟਾ ਇਹਨੂੰ ਹੀ ਦਬਕੇ ਮਾਰ ਰਹੀ ਹੈ, ਡਰਾ ਰਹੀ ਹੈ ਵੀ ਤੇਰੇ ਤੇ 420 ਦਾ ਪਰਚਾ ਦਰਜ ਕਰ ਦਾਂਗੇ। ਤੇ ਅਸੀਂ ਹੁਣ ਸਾਰੀ ਇਹ ਮੀਟਿੰਗ ਕਰਕੇ, ਇੱਕ ਰਿਸ਼ੀ ਰਾਜ ਜੀ ਬੈਠੇ ਨੇ, ਪਹਿਲੇ ਫੇਜ਼ ਥਾਣੇ ਦਾ ਕੇਸ ਹੈ, ਵੱਖ-ਵੱਖ ਥਾਣਿਆਂ ਦੇ ਕੇਸ ਨੇ, ਮੇਨ ਮੈਟਰ ਸਾਡਾ ਇਹ ਗੁੜੀਆ ਦਾ, ਇਹਨੂੰ ਬੱਚਾ ਦਵਾਉਣਾ। ਉਸ ਕਰਕੇ ਅਸੀਂ ਬੁੱਧਵਾਰ 8 ਤਰੀਕ ਨੂੰ ਇੱਥੇ ਪੁਲਿਸ ਪ੍ਰਸ਼ਾਸਨ ਦਾ ਪੁਤਲਾ ਫੂਕਿਆ ਜਾਵੇਗਾ ਤੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਜਾਵੇਗਾ, ਤਾਂ ਕਿ ਜਿਹੜਾ ਪੁਲਿਸ ਹੈ, ਪ੍ਰਸ਼ਾਸਨ ਹੈ, ਸਰਕਾਰ ਹੈ, ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਜਿਸ ਕਰਕੇ 8 ਤਰੀਕ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ, ਹੋਰ ਵੀ ਪੁਲਿਸ ਦੇ ਜਿਹੜੇ ਪੀੜਤ ਪਰਿਵਾਰ ਨੇ, ਬੱਚੀਆਂ ਹੋਣ, ਬੱਚੇ ਹੋਣ, ਜੈਂਟਸ ਹੋਣ, ਉਹ ਆਪਣੇ ਡਾਕੂਮੈਂਟ ਲੈ ਕੇ ਤੇ ਆਪਣੇ ਪਰਿਵਾਰਾਂ ਨੂੰ ਲੈ ਕੇ 8 ਤਰੀਕ ਬੁੱਧਵਾਰ ਨੂੰ 10 ਵਜੇ ਮੋਰਚੇ ਤੇ ਪਹੁੰਚੋ, ਤਾਂ ਕਿ ਤੁਹਾਡੀ ਮੀਡੀਆ ਰਾਹੀਂ ਅਸੀਂ ਜਿਹੜੇ ਦੁੱਖੜੇ ਦੱਸ ਸਕੀਏ ਵੀ ਪੰਜਾਬ 'ਚ ਇਹ ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ, ਕੀ ਜਿਹੜੀ ਵੱਡ ਵੱਡੀਆਂ ਐਡਾਂ ਲਾ ਰਹੇ ਨੇ, ਬੋਰਡ ਲਾ ਰਹੇ ਨੇ, ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਲੋਕਾਂ ਨੂੰ ਰਿਲੀਫ ਵਾਸਤੇ, ਮਹਿਲਾ ਹੈਲਪਲਾਈਨ ਖੋਲ੍ਹਦੀ ਜੀ, ਵੂਮਨ ਸੈੱਲ ਬਣਾ ਦੇ ਜੀ, ਮਹਿਲਾ ਕਮਿਸ਼ਨ ਬਿਠਾਲਦੀ, ਉਹ ਸਾਰੇ ਚਿੱਟੇ ਹਾਥੀ ਨੇ, ਲੋਕਾਂ ਤੋਂ ਬੋਝ ਨੇ।
ਤੇ ਇਹਦੇ ਬਾਰੇ ਹੁਣ ਅਗਲਾ ਕੀ ਸਟੈਪ ਹੋਏਗਾ?
ਅਗਲਾ ਪ੍ਰੋਸੈਸ ਜੀ ਸਾਡਾ ਪਹਿਲਾਂ ਇੱਥੇ ਧਰਨਾ ਮੁਜ਼ਾਹਰਾ ਹੋਊਗਾ, ਪਿੱਟ ਸਿਆਪਾ ਹੋਊ ਪੁਲਿਸ ਦਾ। ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਊਗਾ। ਅਸੀਂ ਸਵੇਰ ਦੇ ਦੋ ਤਿੰਨ ਵਕੀਲਾਂ ਨਾਲ ਸਲਾਹ ਕਰ ਲਈ, ਉਹ ਕਹਿੰਦੇ ਜੀ 3 ਦਿਨ ਤੋਂ ਬਾਅਦ ਸਾਡੇ ਕੋਲ ਕੋਰਟ 'ਚ ਆ ਜਾਓ। ਇਹੀ ਡੀਐਸਪੀ ਖਰੜ ਤੇ ਐਸਐਸਓ ਸਦਰ ਥਾਣਾ ਖਰੜ ਦੇ ਨੂੰ ਅਸੀਂ ਪੌੜੀਆਂ ਜਿਹੜੀਆਂ ਹਾਈ ਕੋਰਟ ਦੇ ਚੜਾਵਾਂਗੇ। ਪਹਿਲਾਂ ਵੀ ਇਹੋ ਜਿਹੇ ਡੀਐਸਪੀ, ਐਸਐਸਪੀ ਅਸੀਂ ਪੌੜੀਆਂ ਹਾਈ ਕੋਰਟ ਦੀ ਚੜਾਈਆਂ ਤੇ ਸਿੱਧੇ ਕਰਕੇ ਅਸੀਂ ਕੰਮ ਕਾਰ ਕਰਾਏ ਲੋਕਾਂ ਦੇ।
ਮੈਡਮ, ਕੀ ਨਾਂ ਤੁਹਾਡਾ ਤੇ ਕੀ ਤੁਹਾਡੇ ਨਾਲ ਹੋਇਆ ਸਾਰਾ ਵਰਣਨ?
ਮੇਰਾ ਨਾਮ ਜੀ ਅਮਨਦੀਪ ਕੌਰ ਆ। ਮੈਂ ਪਿੰਡ ਬੁਰਜ ਹਰੀ ਸਿੰਘ ਦੀ ਰਹਿਣ ਵਾਲੀ ਆ। ਮੇਰੀ ਜੀ ਸੈਕੰਡ ਮੈਰਿਜ ਆ। ਮੇਰੇ ਪਹਿਲਾਂ ਵੀ ਇੱਕ 3 ਸਾਲ ਦਾ ਬੇਟਾ ਸੀ, ਉੱਤੇ ਵੀ ਪੰਚਾਇਤੀ ਫੈਸਲਾ ਹੋ ਕੇ ਮੈਂ ਆਪਣਾ ਬੇਟਾ ਛੱਡਿਆ ਜੀ। ਮੇਰੇ ਮੰਮੀ ਡੈਡੀ ਹੈ ਨਹੀਂ ਗੇ, ਉਹਨਾਂ ਦੀ ਬਚਪਨ ਵਿੱਚ ਡੈਥ ਹੋ ਗਈ ਸੀ। ਦਾਦਾ ਦਾਦੀ ਨੇ ਸਾਨੂੰ ਪਾਲਿਆ ਜੀ। ਮੇਰੇ ਇੱਥੇ 2018 ਵਿੱਚ ਮੈਰਿਜ ਹੋਈ ਸੀ ਮਨਪ੍ਰੀਤ ਸਿੰਘ ਮਨੀ, ਪਿੰਡ ਸੈਦਪੁਰ ਨਾਲ। 7 ਸਾਲ ਹੋ ਗਏ ਸਾਡੀ ਮੈਰਿਜ ਨੂੰ ਜੀ। ਇੱਕ 4 ਸਾਲ ਦਾ ਮੇਰੇ ਬੇਟਾ ਏ। ਇਹਨਾਂ ਨੇ ਜੀ ਤੰਗ ਪਰੇਸ਼ਾਨ ਮੈਨੂੰ ਬਹੁਤ ਕੀਤਾ, ਬਹੁਤ ਬਿਨਾਂ ਗੱਲ ਤੇ ਕੁੱਟਮਾਰ ਕਰਦੇ। ਮੇਰੇ ਪਤੀ ਦੇ ਨਜਾਇਜ਼ ਸੰਬੰਧ ਨੇ ਤੇ ਉਹਨੂੰ ਘਰੇ ਲੈ ਕੇ ਆਉਂਦਾ, ਮੇਰੀ ਕੁੱਟਮਾਰ ਕਰਦੇ ਨੇ। ਇਹ ਤੋਂ ਤੰਗ ਪਰੇਸ਼ਾਨ ਹੋ ਕੇ 3 ਜੁਲਾਈ ਨੂੰ ਮੈਂ ਆਪਣਾ ਬੱਚਾ ਲੈ ਕੇ ਘਰੋਂ ਆ ਗਈ ਸੀ ਜੀ। ਮੇਰੇ ਜੋ ਵੀ ਮੇਰੇ ਰਿਸ਼ਤੇਦਾਰ ਮੇਰੀ ਜਾਂ ਮੇਰਾ ਭੈਣ ਭਾਈ ਮੇਰੀ ਹੈਲਪ ਕਰਦਾ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਮੇਰੀ ਭੈਣ ਤੇ ਮੇਰੇ ਭਰਾ ਦੇ ਉੱਤੇ ਇਹਨਾਂ ਨੇ ਨਿਹੰਗ ਲੈ ਕੇ, ਮੁੰਡੇ ਲੈ ਕੇ ਹਮਲਾ ਕੀਤਾ ਗਾ, ਜਿਨ੍ਹਾਂ ਦੀਆਂ ਦਰਖਾਸਤਾਂ ਦਿੱਤੀਆਂ ਸੀ ਰਾਏਕੋਟ ਥਾਣੇ 'ਚ ਵੀ ਇਹਨਾਂ ਦਾ ਸੁਣਵਾਈ ਹੋਈ ਸੀ। ਉੱਥੇ ਇਹਨਾਂ ਨੇ ਪਿੰਡ ਦੇ ਬੁਲਾ ਕੇ ਮਾਫੀਆਂ ਮੰਗੀਆਂ ਸੀ। ਤੇ 4 ਸਾਲ ਦਾ ਬੇਟਾ ਮੈਂ ਗੱਬੇ ਮਾਜਰੇ ਸਾਡੀ ਰਿਸ਼ਤੇਦਾਰੀ 'ਚ ਅੰਗੇਜਮੈਂਟ ਤੇ ਆਈ ਸੀ ਜੀ, ਮੈਂ ਤੇ ਮੇਰੀ ਬੜੀ ਸਿਸਟਰ। ਉੱਥੇ ਇਹਨਾਂ ਨੇ ਗੱਬੇ ਮਾਜਰੇ ਦੇ ਕਿਸੇ ਨੇ ਸੀਆਈਡੀ ਦੇ ਕੇ ਮੇਰਾ ਬੱਚਾ, ਮੇਰੀ ਸੱਸ, ਦਿਓਰ, ਮੇਰਾ ਘਰ ਵਾਲਾ ਤੇ ਅਣਪਛਾਤੇ ਵਿਅਕਤੀ ਗੱਡੀ ਸਕਾਰਪੀਓ 'ਚ ਆਪਣੀ 'ਚ ਆਏ। ਮੇਰੇ ਬੱਚੇ ਨੂੰ ਮੇਰੀ ਸਿਸਟਰ ਦੀ ਗੱਬੇ ਮਾਜਰੇ ਜਿਨ੍ਹਾਂ ਦੇ ਘਰੇ ਆਈ ਸੀ, ਉਹਨਾਂ ਦੀ ਕੁੱਟਮਾਰ ਕਰਕੇ 4 ਸਾਲ ਦਾ ਮੇਰਾ ਬੱਚਾ ਮੈਥੋਂ ਖੋਹ ਕੇ ਲੈ ਗਏ ਨੇ। ਮੇਰੇ ਗਲ 'ਚ ਪਾਈ ਸੋਨੇ ਦੀ ਚੈਨੀ ਖੋਹ ਲਈ, ਮੇਰਾ ਫੋਨ ਖੋਹ ਲਿਆ। ਮੇਰੇ ਫੋਨ 'ਚ ਪੂਰਾ ਡਾਟਾ ਸੀ, ਮੇਰਾ ਫੋਨ ਖੋਹ ਕੇ ਲੈ ਗਏ। ਇੱਕ ਫੋਨ 'ਚੋਂ ਅਸੀਂ 112 ਤੇ ਕਾਲ ਕਰਨ ਲੱਗੇ, ਸਾਡਾ ਇੱਕ ਫੋਨ ਭੰਨ ਕੇ ਚਲੇ ਗਏ ਨੇ। ਕੁੱਟਮਾਰ ਕੀਤੀ, ਇਹਨਾਂ ਕੋਲ ਕਿਰਚਾ ਕਿਰਪਾਨਾਂ ਸੀ। ਮੇਰੀ ਸੱਸ ਦੇ ਕੋਲ ਹੱਥ ਕਿਰਚ ਸੀਗੀ। ਇਹਨਾਂ ਨੇ ਕੁੱਟਮਾਰ ਕਰਕੇ ਬੱਚਾ ਲੈ ਕੇ ਚਲੇ ਗਏ। ਅਸੀਂ ਖੂਨੀ ਮਾਜਰੇ ਸਦਰ ਥਾਣੇ 'ਚ ਗਈਆਂ, ਮੈਂ ਤੇ ਮੇਰੀ ਬੜੀ ਸਿਸਟਰ। ਉੱਥੇ ਸਾਡੀ ਐਸਐਚਓ ਸਰ, ਏਐਸਆਈ ਨੇ ਕੋਈ ਸੁਣਵਾਈ ਨਹੀਂ ਕੀਤੀ। ਉਲਟਾ ਮੈਂ
ਕੱਲ੍ਹ ਜਦੋਂ ਤੁਹਾਨੂੰ ਬੁਲਾਇਆ ਸੀ ਡੀਐਸਪੀ ਸਾਹਿਬ ਨੇ ਤਾਂ ਕੀ ਕਿਹਾ ਜਿਹੜਾ ਤੁਸੀਂ ਦੱਸ ਕੇ?
ਸਰ ਨੇ ਬਸ ਇਹ ਕਿਹਾ ਵੀ ਬਿਆਨ ਲਿਖਾ ਦਿਓ, ਅਸੀਂ ਕਾਰਵਾਈ ਕਰਦੇ ਹਾਂ। ਪਰ ਮੈਂ ਉੱਥੇ ਸਾਨੂੰ ਕਹੀ ਗਈ ਵੀ ਮੇਰਾ ਬੱਚਾ ਪੇਸ਼ ਕਰਵਾਓ, ਪਰ ਉਹਨਾਂ ਨੇ ਵੀ ਮੇਰਾ ਬੱਚਾ ਨਹੀਂ ਪੇਸ਼ ਕਰਵਾਇਆ। ਮੈਂ ਸਾਰੀ ਸਵੇਰ ਦੀ, ਮੈਂ ਘਰੋਂ 5 ਵਜੇ ਦੀ ਨਿਕਲੀ, ਰਾਤ ਨੂੰ 5-6 ਵਜੇ ਤੱਕ ਮੈਂ ਬੈਠੀ ਰਹੀ ਹਾਂ, ਪਰ ਉਹਨਾਂ ਨੇ ਬੱਚਾ ਪੇਸ਼ ਨਹੀਂ ਕਰਵਾਇਆ। ਕਹਿੰਦੇ ਬਿਆਨ ਲਿਖਾ ਦਿਓ। ਬਿਆਨ ਲਿਖਾ ਕੇ ਅੱਜ ਵੀ ਮੈਨੂੰ ਕੋਈ ਕਾਲ ਨਹੀਂ ਆਈ ਹੈਗੀ ਵੀ ਇੱਥੇ ਡੀਐਸਪੀ ਦੇ ਆਓ। ਕੋਈ ਸੁਣਵਾਈ, ਐਸਐਚਓ ਸਰ ਦੇ ਵੀ ਮੈਂ ਜਾ ਆਈ ਹਾਂ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰਾ ਬੱਚਾ, ਮੈਨੂੰ ਪਤਾ ਲੱਗਿਆ ਕਿ ਮੇਰਾ ਬੱਚਾ ਬਿਮਾਰ ਹੈ, ਕੁਛ ਖਾ ਪੀ ਨਹੀਂ ਰਿਹਾ, ਵੀ ਉਹ ਬਿਮਾਰ ਕਰਕੇ ਉਹਨੂੰ ਦਵਾਈ ਮੈਡੀਸਨ ਕੋਈ ਨਹੀਂ ਦਵਾ ਰਹੇ। ਉੱਪਰ ਮੇਰੇ ਨੂੰ ਦਬਾਅ ਪਾ ਰਹੇ ਨੇ ਵੀ ਤੂੰ ਸਹਿਮਤੀ ਦੇ ਨਾਲ ਡਿਵੋਰਸ ਲੈ, ਤੇ ਜੇ ਕੱਲ੍ਹ ਨੂੰ ਮੇਰੇ ਬੱਚੇ ਨੂੰ ਜਾਂ ਮੈਨੂੰ ਕੋਈ ਵੀ ਨੁਕਸਾਨ ਹੁੰਦਾ ਤੇ ਉਹਦੀ ਜ਼ਿੰਮੇਵਾਰ ਮੇਰੇ ਸਹੁਰਾ ਪਰਿਵਾਰ ਤੇ SSP, DSP sir, SHO sir ਸਾਰੇ ਹੋਣਗੇ। ਮੈਨੂੰ ਇਹਨਾਂ ਤੋਂ, ਮੇਰੇ ਸਹੁਰਾ ਫੈਮਿਲੀ ਤੋਂ ਪੂਰਾ ਮੈਨੂੰ ਖਤਰਾ ਹੈ, ਕਿਉਂਕਿ ਇਹ ਚਿੱਟਾ ਵੇਚਦੇ ਆ, ਤਸਕਰੀ ਕਰਦੇ ਨੇ। ਮੇਰੀ ਸੱਸ ਖੁਦ ਆਪ ਨਸ਼ੇ ਕਰਦੀ ਆ। ਮੇਰੇ ਬੱਚੇ ਦਾ ਕੋਈ ਉਹਨਾਂ ਕੋਲ ਫਿਊਚਰ ਨਹੀਂ ਹੈਗਾ।
जय भारत, जय भीम, जय संविधान। मेरा नाम ऋषिराज महार है। मैं शाही माजरा 5 फेस मोहाली रहता हूँ। 27 जुलाई 2025 को मेरा 10:30 बजे रात को एक्सीडेंट हो जाता है ऑटो के साथ। ऑटो वाले का नंबर मैंने ले लिया और ट्रीटमेंट कराने के बाद वहीं पे HMS hospital है, वहाँ से MLR ली और थाने में अगले दिन रिपोर्ट कराई। बच्चे गए मेरे, मगर कोई रिपोर्ट नहीं लिखी, कोई कंप्लेंट नंबर नहीं दिया। ASI Balwinder जी वहाँ पे हैं, वो तब से लेके आज तक लारे लप्पे दिए जा रहे हैं। कल SHO साहब से मुलाकात हुई, कुंबला साहब ने फ़ोन किया, तो वो भी लारे लप्पे देने की बात कर रहे हैं कि भाई ठीक है, डांट देंगे उसको, ऑटो वाले को। ऑटो पकड़ने की भी बात करी, बलविंदर जी से कहा कि आप ऑटो पकड़ के लाओ और इनको लेके जाओ साथ में ऑटो पकड़ने के लिए। मुझे बोले, बताओ मेरा क्या मतलब बनता है ऑटो पकड़ के खुद ना, मैंने ऑटो नंबर दे दिया है, उसका एड्रेस भी पुलिस वाले के पास है, बलविंदर का, बलविंदर जी के पास है, ऑटो वाले का एड्रेस भी है और मोबाइल नंबर भी है उसके पास, सब कुछ सारे प्रूफ हैं, सारे एड्रेस है, फिर भी मुझे साथ ले जाने की बात कर रहे हैं कि आप पकड़वा के लाओ। तो ये कहाँ का इंसाफ है? तो अपनी जिम्मेवारी से भागने वाली बात हो गई, बहुत गलत बात है ये। सारा मैंने डॉक्यूमेंट दे दिए हैं पुलिस वाले, पुलिस बलविंदर जी को, SHO साहब को भी दिखाए कल, SSP साहब के पास भी कंप्लेंट लगा के 4 तारीख को जब गए थे वहाँ पे, तब भी कोई कार्रवाई नहीं हुई। मैं अनुरोध करता हूँ, निवेदन करता हूँ सभी से, फेस 1 मोहाली और SP, SSP साहब से, सभी से कि मेरे साथ इंसाफ किया जाए, मुझे इंसाफ मिलना चाहिए। और जो भी मेरा मुआवजा 6 महीने के लिए मैं बेकार हो गया, 6 महीने डॉक्टर ने आराम करने को बोल दिया, ये हड्डी टूट गई है मेरी और ਹੁਣ भी बेल्ट ਪਾਈ है और मैं कोई काम करने लायक रहा नहीं है, तो मुझे इंसाफ मिलना चाहिए। धन्यवाद।
ਅੱਛਾ ਕੁੰਬਲਾ ਸਾਹਿਬ, ਕੀ ਕਹੋਗੇ ਤੁਸੀਂ ਇਹਨਾਂ ਸਾਰਿਆਂ ਮਸਲਿਆਂ ਤੇ? ਕੋਈ ਸੁਣਵਾਈ ਨਹੀਂ ਲੋਕਾਂ ਦੀ ਹੁੰਦੀ ਤੇ ਪਰੇਸ਼ਾਨ ਹੁੰਦੇ ਫਿਰਦੇ ਨੇ, ਇਹਦੀ ਨਲਾਇਕੀ ਕਹੋਗੇ?
ਨਲਾਇਕੀ ਸਾਰੀ ਇਹ ਪੁਲਿਸ ਪ੍ਰਸ਼ਾਸਨ ਦੀ ਹੈ, ਜਿਹੜੀ ਉਹਨੂੰ ਕੰਟਰੋਲ ਕਰਨ ਵਾਲੀ ਸਰਕਾਰ ਹੈ, ਸਰਕਾਰ ਦੀ ਬੁਰੀ ਹਾਲਤ ਹੈ। ਜਦੋਂ ਰਾਜਾ ਹੀ ਏਦਾਂ ਦਾ ਹੋ ਜੇ ਤਾਂ ਪਰਜਾ ਕੀ ਕਰੂਗੀ? ਪਰਜਾ ਜਿਹੜੀ ਹੈ ਸੜਕਾਂ ਤੇ ਫਿਲ ਰਹੀ ਹੈ ਇਨਸਾਫ ਵਾਸਤੇ। ਕੋਈ ਵੀ ਸੜਕ ਪੰਜਾਬ ਦੀ ਖਾਲੀ ਨਹੀਂ ਸਰਕਾਰ ਦੀ ਨਲਾਇਕੀ ਕਰਕੇ। ਸਾਰੀਆਂ ਸੜਕਾਂ ਤੇ ਕਿਤੇ ਟੀਚਰ, ਕਿਤੇ ਡਾਕਟਰ, ਕਿਤੇ ਮਾਸਟਰ, ਕਿਤੇ ਸਾਰੇ ਸਾਡੇ ਕਿਸਾਨ, ਕਿਤੇ ਮਜ਼ਦੂਰ, ਸਾਰੇ ਧਰਨਿਆਂ ਤੇ ਬੈਠੇ ਨੇ, ਧਰਨੇ ਮੁਜ਼ਾਹਰਿਆਂ ਤੇ। ਤੇ ਅਸੀਂ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਲਾਸਟ 'ਚ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ, ਨਿਹੰਗ ਜਥੇਬੰਦੀਆਂ ਨੂੰ, ਇਸ ਗੁੱਡੀਆ ਦੀ ਮਦਦ ਕਰਕੇ ਇਹਦੇ ਸਿਰ ਤੇ ਹੱਥ ਰੱਖੋ ਤੇ ਇਹਦਾ ਬੇਟਾ ਜਿਹੜਾ 4 ਸਾਲ ਦਾ ਇਹਨੂੰ ਮਿਲੇ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਐਸਐਚਓ ਏਐਸਆਈ ਕਾਰਵਾਈ ਨਹੀਂ ਕਰਦਾ, ਉਹਨਾਂ ਨੂੰ ਬਰਖਾਸਤ ਕਰਨ ਦੀ ਅਸੀਂ ਮੰਗ ਕਰਦੇ ਹਾਂ। ਤੇ ਇੱਥੇ ਜਿਹੜਾ ਹੈਗਾ 8 ਤਰੀਕ ਨੂੰ ਬੁੱਧਵਾਰ ਨੂੰ ਵੱਧ ਤੋਂ ਵੱਧ ਲੋਕ ਪਹੁੰਚਣ ਤਾਂ ਕਿ ਇਸ ਗੁੜੀਆ ਦੀ ਮਦਦ ਕਰ ਸਕੇ, ਹੈਲਪ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।